ਵਿਧਾਇਕ ਸਾਹਿਬ ਤਾਂ ਜੀ ਸਾਡੇ ਐਡੇ ਵਧੀਆ ਇਨਸਾਨ ਹੈ ਜੀ, ਹਰਦੀਪ ਸਿੰਘ ਡਿੰਪੀ ਢਿੱਲੋਂ, ਹਲਕਾ ਗਿੱਦੜਬਾਹਾ ਦੇ। ਜੋ ਇਹ ਜੋ ਅਸੀਂ ਮੰਗ ਮੰਗਦੇ ਆ ਉਹਨਾਂ ਤੋਂ, ਜਿਹੜੀ ਇਹ ਪਾਈਪਲਾਈਨ ਦੀ ਹੈ ਜਾਂ ਕੋਈ ਵੀ ਹੈ, ਉਹ ਸਾਨੂੰ ਕਹਿਣ ਨਹੀਂ ਦਿੰਦੇ। ਪਹਿਲਾਂ ਸਾਨੂੰ ਫੰਡ ਦੇ ਦਿੰਦੇ ਆ। ਪਿੰਡ ਦੇ ਵਿੱਚ ਅਸੀਂ ਇੰਨੇ ਪਾਈਪਲਾਈਨਾਂ ਪਾਤੀਆਂ ਜੀ, ਕਿਤੇ ਨਹੀਂ ਰੌਲਾ ਪਿਆ। ਸਿਰਫ ਸਿਰਫ ਇੱਥੇ ਇਹਨਾਂ ਨੇ ਉਲਝਾ ਪਾਇਆ ਸ਼ਰਾਰਤੀ ਅਨਸਰ ਰਾਜਨੀਤਿਕ ਬੰਦਿਆਂ ਕਰਕੇ ਜੀ।
ਛੱਪੜ ਹੈਗਾ, ਛੱਪੜ ਸਾਰਾ ਭਰ ਕੇ ਬਾਹਰ ਇੱਕ ਵਾਰੀ ਸਾਡੇ ਘਰ ਪਾੜ ਚੁੱਕੇ ਹੈਗੇ।
ਅੱਛਾ ਜੀ।
ਠੀਕ ਹੈ ਜੀ, ਸਾਰਿਆਂ ਦੇ ਘਰਾਂ 'ਚ ਜਾ ਕੇ ਦੇਖ ਸਕਦੇ ਹੋ, ਤੇੜਾਂ ਚੱਲੀਆਂ ਪਈਆਂ ਗਾ। ਹੁਣ ਇਸ ਟਾਈਮ ਉਹ ਦੂਰੀ ਯਾਰ ਫੇਰ ਪਾਈਪਲਾਈਨ ਇੱਧਰਲੇ ਛੱਪੜ 'ਚ ਪਾ ਰਹੇ ਆ। ਅਸੀਂ ਤਾਂ ਪਹਿਲਾਂ ਹੀ ਡੁੱਬੇ ਪਏ ਆ ਜੀ, ਫੁੱਟ ਫੁੱਟ ਪਾਣੀ ਰਹਿੰਦਾ ਗਾ ਸੜਕ ਤੋਂ ਆਉਣ ਤੋਂ, ਤੇ ਜੇ ਹੋਰ ਪਾਣੀ ਛੱਡਤਾ ਤਾਂ ਅਸੀਂ ਜਮਾਂ ਡੁੱਬ ਜਾਂਗੇ। ਤੇ ਹੁਣ ਪੰਚਾਇਤ ਆ ਜਿਹੜੀ ਸੀਰਾ ਸਰਪੰਚ ਆ, ਉਹ ਸਾਡੇ ਨਾਲ ਕਰ ਰਿਹਾ ਧੱਕਾ। ਸਾਡੇ ਗੁਰ- ਗੁਰਚਰਨ ਸਿੰਘ ਮੇਰਾ ਬ੍ਰਦਰ ਆ, ਉਹਦੇ ਤੇ ਉਹਨੇ ਪਰਚਾ ਦਵਾਤਾਗਾ। ਅਸੀਂ ਇਸ ਟਾਈਮ ਥਾਣੇ ਦੇ ਬਾਹਰ 'ਚ ਖੜੇ ਆਂਗੇ, ਬੰਦਾ ਸਾਡਾ ਛੱਡ ਨਹੀਂ ਰਹੇਗੇ। ਤੇ ਬੀਡੀਪੀਓ ਵੱਲੋਂ ਪੰਚ- ਪੰਚਾਇਤ ਨੇ ਦਰਖਾਸਤ ਦਵਾਈ ਵੀ ਆ ਵੀ ਇਹ ਬੰਦਾ ਅ, ਪੰਚਾਇਤ ਦੇ ਕੰਮ 'ਚ ਵਿਘਨ ਪਾਉਂਦਾਗਾ। ਅਸੀਂ ਵਿਘਨ ਇੱਕ ਬੰਦਾ ਨਹੀਂ ਪਾਉਂਦਾ, ਅਸੀਂ ਆ ਸਾਰਾ ਵਿਹੜਾ ਖੜੇ ਆ, ਸਾਰੇ ਵਿਹੜੇ ਸਾਰੇ ਵਿਹੜੇ ਦਾ ਘਰ ਪਾਟੇ ਵੇ ਆ, ਆ ਕੇ ਕੋਈ ਬੰਦਾ ਮਰਜ਼ੀ ਦੇਖ ਸਕਦਾ। ਅਸੀਂ ਸਾਰੇ ਬੰਦਿਆਂ ਨੂੰ ਵੋਟਾਂ ਪਾਵਾਂਗੇ। ਇਸ ਟਾਈਮ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾਗਾ, ਸਾਡਾ ਇਨਸਾਫ ਹੋਣਾ ਚਾਹੀਦਾ।
ਸੀਰਾ ਸਰਪੰਚ ਉਹਨੂੰ ਕੁੱਟਣ ਪਿਆ ਸੀਗਾ, ਉਹਨਾਂ ਨੇ ਕੋਈ ਨਾਲ ਮੈਂਬਰ ਨਹੀਂ ਮਨਜੀਤ ਕੌਰ। ਜੇ ਅਸੀਂ ਕਿਹਾ ਵੀ ਸਾਡੇ ਬੱਚੇ ਆ ਨਿੱਕੇ ਨਿੱਕੇ, ਸੀਰਾ ਸਰਪੰਚ ਕਹਿੰਦਾ ਆਪਦੇ ਬੱਚਿਆਂ ਦੀ ਜ਼ਿੰਮੇਵਾਰੀ ਤੁਸੀਂ ਆਪ ਲਓ। ਸੀਰੇ ਸਰਪੰਚ ਨੇ ਸਾਡੇ ਨਾਲ ਨਜਾਇਜ਼ ਧੱਕਾ ਕੀਤਾ ਵਾ।
ਜਿਹੜੇ ਇਹ ਲੀਡਰ ਹੈ, ਡਿੰਪੀ ਢਿੱਲੋਂ ਹੋਇਆ, ਸੀਰਾ ਸਰਪੰਚ ਹੋਇਆ, ਇਹ ਪਾਰਟੀਆਂ ਬਦਲਦੇ ਰਹਿੰਦੇ ਆ, ਸਾਡੀ ਕੋਈ ਦੁੱਖ ਤਕਲੀਫ ਨਹੀਂ ਸੁਣਦੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜੀਤ ਕੌਰ, ਮੇਰਾ ਪਿੰਡ ਕੋਟਭਾਈ, ਵਾਰਡ ਨੰਬਰ ਤਿੰਨ, ਛੱਪੜ ਦੀ ਹਾਂਜੀ, ਮੈਂ ਪੰਚਾਇਤ ਮੈਂਬਰ ਹਾਂ ਮੌਜੂਦਾ ਜੀ।
ਤੁਸੀਂ ਮੈਂਬਰ ਹੋ ਜੀ? ਕੱਲ ਤੁਹਾਡੇ ਕੋਈ ਮਾਮਲਾ ਸੀਗਾ ਜੀ, ਥਾਣੇ ਅੱਗੇ ਬੈਠੇ ਸੀਗੇ, ਇੱਥੋਂ ਕੋਈ ਛੱਪੜ ਦਾ ਮਾਮਲਾ ਸੀ, ਕੀ ਪੂਰਾ ਮਾਮਲਾ ਸੀਗਾ ਜੀ?
ਵੀਰੇ, ਉਹ ਨਾ ਅਸੀਂ ਪਾਣੀ ਦੀ ਨਿਕਾਸੀ ਦੀ ਪਾਈਪ ਦੀ ਨਾ ਐਪਲੀਕੇਸ਼ਨ ਦਿੱਤੀ ਹੋਈ ਸੀ ਡੀਸੀ ਆਫਿਸ ਤੇ, ਉਹ ਨਾ ਨਿਕਾਸੀ ਦਾ ਪ੍ਰਸ਼ਾਸਨ ਵਾਲੇ ਆਏ ਸੀ ਦੇਖਣ ਵਾਸਤੇ ਵੀ ਕਿੱਧਰਲੀ ਸਾਈਡ ਲੋਟ ਰਹੂਗਾ ਪਾਣੀ, ਵੀ ਕਿੱਧਰੋਂ ਕਿੱਧਰ ਜਾਊਗਾ ਪਾਣੀ। ਹਲੇ ਅਸੀਂ ਪਾਣੀ ਦੇਖਣ ਹੀ ਗਏ ਸੀ ਤੇ ਉਹਨਾਂ ਨੂੰ ਗਲਤਫਹਿਮੀ ਹੋ ਗਈ, ਇਸ ਕਰਕੇ ਉਹਨਾਂ ਨੇ ਧਰਨਾ ਲਾ ਲਿਆ।
ਇਹ ਤੁਹਾਡੇ ਵਾਰਡ 'ਚ ਪੈਂਦਾ ਇਹ ਛੱਪੜ?
ਹਾਂਜੀ ਸਰ, ਮੇਰੇ ਘਰ ਦੇ ਬਿਲਕੁਲ ਨਾਲ ਹੈ ਜੀ।
ਨਿਕਾਸੀ ਫਿਰ ਕਿੱਧਰੋਂ ਦੇਖਣ ਗਏ ਸੀ, ਕਿਹੜੇ ਪਾਸੇ?
ਸਰ, ਅਸੀਂ ਕੇਲੀ ਵਾਲੇ ਛੱਪੜ ਤੇ ਦੇਖਣ ਗਏ ਸੀ, ਉੱਥੇ ਚੈਂਬਰ ਬਣਿਆ ਹੋਇਆ, ਚੈਂਬਰ 'ਚ ਪਾਣੀ ਦਾ ਦੇਖਦੇ ਸੀਗੇ ਵੀ ਨਿਕਾਸੀ ਹੋ ਜੇ ਤਾਂ ਪੈਪ ਦੀ, ਅੱਗੋਂ ਵੀ ਦਸ ਕਿੱਲੇ ਪੈਪ ਪਾ ਕੇ ਫੇਰ ਗਾਂਹ ਨਿਕਾਸੀ ਕਰਨੀ ਸੀਗੀ ਜੀ।
ਜਿਨ੍ਹਾਂ ਨੇ ਕੱਲ ਧਰਨਾ ਪ੍ਰਦਰਸ਼ਨ ਕੀਤਾ ਸੀ, ਉਹਨਾਂ ਦੇ ਘਰ ਉੱਥੇ ਪੈ ਜਾਂਦੇ ਜੀ ਉਹ?
ਹਾਂਜੀ ਸਰ, ਉਹਨਾਂ ਦੇ ਘਰ ਬਿਲਕੁਲ ਨਾਲ ਆ, ਕੋਈ ਆਪਦੇ ਨਹੀਂ, ਆਪਦੇ ਹੀ ਆ ਮੇਰੇ ਭੈਣ ਭਰਾ, ਉਹ ਕੋਈ ਬਗਾਨੇ ਨਹੀਂ ਹੈਗੇ।
ਜਿਹੜੀ ਉਹਨਾਂ ਤੇ ਕਾਰਵਾਈ ਹੋਈ ਗਈ ਹੈ, ਕਹਿੰਦੇ ਸ- ਗੁਰਚਰਨ ਸਿੰਘ ਨੂੰ ਅੰਦਰ ਕੀਤਾ।
ਉਹ ਸਰ ਆਏ ਸੀ, ਅਸੀਂ ਸਾਰੀ ਪੰਚਾਇਤ ਹੀ ਸੀ, ਚਾਲੀ ਪੰਜਾਹ ਬੰਦੇ ਸੀਗੇ ਅਸੀਂ ਗਏ ਹੋਏ। ਉਹ ਤਾਂ ਬਸ ਸਰਪੰਚ ਸਾਹਿਬ ਨੂੰ ਵੀ ਉਲਟ ਪੁਲਟ, ਉਹ ਸਾਰੀ ਪੰਚਾਇਤ ਨੂੰ ਹੀ ਬੋਲਦਾ ਸੀ, ਜਾਣੀ ਕਿ ਉਲਟ ਪੁਲਟ ਬੋਲਣ ਕਰਕੇ ਪ- ਮੁਲਾਜ਼ਮ ਵੀ ਸੀਗੇ ਨਾਲ ਸਾਡੇ ਮੌਕੇ ਤੇ ਮੌਜੂਦ, ਤੇ ਉਹ ਭੱਦੀ ਸ਼ਬਦਾਵਲੀ ਚ ਗੱਲ ਕਰਦਾ ਸੀ, ਤਾਂ ਕਰਕੇ ਉਹਨਾਂ ਨੇ ਕਾਰਵਾਈ ਕਰਤੀ।
ਇਹ ਇਹ ਜਿਹੜੀ ਕਾਰਵਾਈ ਪੰਚਾਇਤ ਵੱਲੋਂ, ਮੈਂਬਰ ਵੱਲੋਂ ਕਰਵਾਈ ਗਈ ਹੈ ਜਾਂ ਫਿਰ ਅਧਿਕਾਰੀਆਂ?
ਨਾ ਨਾ, ਪ੍ਰਸ਼ਾਸਨ ਵੱਲੋਂ ਹੀ ਕੀਤੀ ਗਈ ਹੈ ਜੀ ਉਹ।
ਜੀ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹਦਾ ਜਿਹੜਾ ਤੁਹਾਡੇ ਛੱਪੜ ਦਾ ਫਿਰ ਕੀ ਹੱਲ ਹੈ?
ਸਰ, ਸਾਡੀ ਤਾਂ ਬੇਨਤੀ ਆ ਵੀ ਸਾਡੇ ਛੱਪੜ ਦੀ ਨਿਕਾਸੀ ਹੋਣੀ ਚਾਹੀਦੀ ਆ, ਵੀ ਚੱਲ ਸ- ਨਿਕਾਸੀ ਹੋ ਜਾਏ, ਇੱਥੇ ਮੱਛਰ ਤੋਂ ਬਚਾਅ ਹੋ ਜੇ। ਜਿਹੜੇ ਆਸੇ-ਪਾਸੇ ਘਰ ਆ ਉਹਨਾਂ ਦੇ ਬਹਿ ਗਏ ਆ ਜੀ ਉੱਥੇ।
ਪਹਿਲ
ਉਹਨਾਂ ਨੂੰ ਜਿਹੜੀ ਗਲਤਫਹਿਮੀ ਆ ਵੀ ਸਾਡੇ ਛੱਪੜ 'ਚ ਪਾਣੀ ਪਾਉਂਦੇ, ਅਸੀਂ ਛੱਪੜ 'ਚ ਨਹੀਂ ਸਰ, ਚੈਂਬਰ 'ਚ ਪਾਣੀ ਪਾ ਰਹੇ ਸੀਗੇ ਜੀ।
ਉੱਥੋਂ ਫਿਰ ਜਿਹੜਾ ਪਾਣੀ ਬਾਹਰ ਜਾਂਦਾ ਜੀ ਅੱਗੇ?
ਹਾਂਜੀ, ਉਹ ਪਿੱਸਿਆਣੇ ਰਾਹ ਅੱਗੇ ਜਾਂਦਾ ਜੀ, ਖੇਤਾਂ ਤੱਕ ਪਾਈਪਾਂ ਜਾਂਦੀਆਂ ਗਾ।
ਤੇ ਜਿਹੜਾ ਤੁਹਾਡੇ ਵਾਰਡ ਦਾ ਇਹ ਛੱਪੜ ਹੈ, ਇਹ ਇਹਦਾ ਫਿਰ ਪਹਿਲਾਂ ਤੋਂ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ?
ਇਹਦੀ ਕੋਈ ਨਿਕਾਸੀ ਨਹੀਂ ਸਰ, ਇਹਦੀ ਹਾਲੇ ਤੱਕ ਕੋਈ ਨਿਕਾਸੀ ਨਹੀਂ ਹੋਈ। ਇਹ ਓਵਰਫਲੋ ਪਾਣੀ ਹੋ ਗਿਆ ਤੇ ਘਰਾਂ 'ਚ ਵੜਨ ਲੱਗ ਗਿਆ ਸੀ ਪਾਣੀ, ਤਾਂ ਕਰਕੇ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਸੀ ਡੀਸੀ ਸਾਹਿਬ ਨੂੰ।
ਆਪਣਾ ਜਗਸੀਰ ਸਿੰਘ ਜੀ, ਪਿੰਡ ਕੋਟਭਾਈ, ਮੌਜੂਦਾ ਸਰਪੰਚ ਜੀ।
ਕੱਲ ਤੁਹਾਡੇ ਕੋਟਭਾਈ ਥਾਣੇ ਅੱਗੇ ਧਰਨਾ ਪ੍ਰਦਰਸ਼ਨ ਹੋਇਆ ਸੀਗਾ, ਕਹਿੰਦੇ ਕਿ ਪੰਚਾਇਤ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਕੋਈ ਪਾਣੀ ਦਾ ਮਾਮਲਾ ਸੀ, ਕੀ ਪੂਰਾ ਮਾਮਲਾ ਸੀ?
ਦੇਖੋ ਜੀ, ਆ ਜਿਹੜੇ ਇਹ ਅਹ, ਮੱਧੂਆਣੀ ਵਾਲਾ ਛੱਪੜ ਵੱਜਦਾ ਸਾਡੇ ਜੀ, ਉਹਦੇ ਆ ਚਾਰ ਚੁਫੇਰੇ ਦੇ ਸਾਰੇ ਪਬਲਿਕ ਅਧਿਕਾਰੀ ਖੜੇ ਆ ਜੀ।
ਹਾਂਜੀ,
ਇਹਨਾਂ ਦੀ ਸਮੱਸਿਆ ਬਹੁਤ ਚਿਰ ਤੋਂ ਪਾਣੀ ਦੀ ਹੋ ਰਹੀ ਹੈ ਜੀ। ਇਹਦਾ ਕੋਈ ਹੱਲ ਨਹੀਂ ਕੀਤਾ ਪਹਿਲਾਂ। ਜੇ ਇਹਨਾਂ ਨੇ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਦਿੱਤੀ ਸੀ, ਉਹ ਐਪਲੀਕੇਸ਼ਨ ਐਸਡੀਐਮ ਸਾਹਿਬ ਦੇ ਵਾਪਸ ਆ ਗਈ। ਐਸਡੀਐਮ ਸਾਹਿਬ ਨੇ ਆਪਣੇ ਬੀਡੀਓ ਸਾਹਿਬ ਨੂੰ ਦੇਤੀ ਜੀ, ਤੇ ਕੱਲ ਬੀਡੀਓ ਸਾਹਿਬ ਨੂੰ ਅਧਿਕਾਰੀ ਇੱਥੇ ਇਹ ਵੇਖਣ ਨਿਰੀਖਣ ਕਰਨ ਵਾਸਤੇ ਆਏ ਸੀ ਵੀ ਇਹਦਾ ਪਾਣੀ ਦੀ ਨਿਕਾਸੀ ਦਾ ਕਿਹੜੇ ਪਾਸੇ ਸਿਸਟਮ ਆਪਾਂ ਨੂੰ ਠੀਕ ਰਹੂਗਾ। ਉਹ ਇੱਕ ਸਾਡੇ ਕੇਲੀ ਵਾਲਾ ਛੱਪੜ ਹੈ ਜੀ ਨਾਲ ਹੀ, ਉੱਥੇ ਪਹਿਲਾਂ ਵੀ ਪਾਣੀ ਇਹਦਾ ਉੱਧਰ ਜਾਂਦਾ ਹੁੰਦਾ ਸੀਗਾ। ਜਦੋਂ ਉੱਥੇ ਅਧਿਕਾਰੀ ਤੇ ਸਾਰੀ ਸਾਨੂੰ ਪੰਚਾਇਤ ਨੂੰ ਬੁਲਾਇਆ ਗਿਆ, ਅਸੀਂ ਉੱਥੇ ਜਦੋਂ ਪਹੁੰਚ ਕੇ, ਹਜੇ ਪਹੁੰਚੇ ਹੀ ਸੀਗੇ ਜੀ, ਉੱਥੋਂ ਦੀ ਬੰਦੇ ਦੋ ਤਿੰਨ ਜਿਹੜੇ ਸ਼ਰਾਰਤੀ ਅਨਸਰ ਹੈ ਜੀ, ਉਹਨਾਂ ਨੇ ਸਾਨੂੰ ਗਾਲੀ ਗਲੋਚ ਅਫਸਰਾਂ ਨੂੰ, ਸਾਰੀ ਪੰਚਾਇਤ ਨੂੰ, ਸਾਰੇ ਮੋਹਤਬਰ ਬੰਦੇ ਸੀਗੇ ਜੀ, ਉਹਨਾਂ ਨੇ ਆਪਦਾ ਇਹ ਵਿਹਾਰ ਕਰਨਾ ਸ਼ੁਰੂ ਕਰਤਾ ਜੀ। ਉਦੋਂ ਬਾਅਦ ਅਸੀਂ ਇੱਥੇ ਵਾਪਸ ਆ ਗਏ ਜੀ।
ਤੇ, ਅ, ਉਹਨਾਂ ਦੇ ਜਿਹੜੇ ਕਹਿੰਦੇ ਪਰਚਾ ਕਰਵਾਇਆ ਗਿਆ, ਕਹਿੰਦੇ ਪੰਚਾਇਤ ਵੱਲੋਂ ਕਰਵਾਇਆ ਗਿਆ।
ਦੇਖੋ ਜੀ, ਪਰਚੇ ਦੀ ਗੱਲ ਜਦੋਂ ਕਿਸੇ ਨੂੰ ਗਾਲੀ ਗਲੋਚ ਪੰਚਾਇਤ ਨੂੰ, ਅਫਸਰਾਂ ਨੂੰ, ਉਹ ਵੀਡੀਓ ਸਾਹਿਬ ਵੱਲੋਂ ਸਾਰੀ ਕਾਰਵਾਈ ਕੀਤੀ ਗਈ ਹੈ ਜੀ। ਕਿਉਂ ਉਹਨਾਂ ਦੇ ਉਹ ਅਫਸਰ ਉਹ ਆਂਦੇ ਵੀ ਅਸੀਂ ਜਾਣਾ ਹੀ ਨਹੀਂ ਉੱਥੇ ਹੁਣ ਜੀ, ਉਹਨਾਂ ਨੇ ਉਹ ਆਂਦੇ ਕਾਰਵਾਈ ਉਹ ਵੀਡੀਓ ਸਾਹਿਬ ਵੱਲੋਂ ਉੱਥੇ ਉਧਰੋਂ ਹੀ ਉਨ- ਉਹਨਾਂ ਦੇ ਕਾਰਵਾਈ ਹੋਈ ਹੈ ਜੀ।
ਤੁਹਾਨੂੰ ਕੀ ਲੱਗਦਾ ਕੀ ਦਿੱਕਤ ਪੈਂਦੀ ਹੈ ਉੱਥੇ, ਜੋ ਉੱਥੇ ਤੁਸੀਂ ਚੈਂਬਰ ਦੇ ਵਿੱਚ ਤੁਸੀਂ ਪਾਣੀ ਪਾਉਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਵਹਿਮ ਹੈ?
ਦਿੱਕਤ ਤਾਂ ਦੇਖੋ ਜੀ, ਉਹ ਸਾਨੂੰ ਸਮੱਸਿਆ ਦੱਸਦੇ, ਕੋਈ ਬਹਿ ਕੇ ਦੱਸਦੇ ਵੀ ਸਾਡਾ ਕੋਈ ਨੁਕਸਾਨ ਹੈ, ਉਹਦਾ ਬਹਿ ਕੇ ਹੱਲ ਕੀਤਾ ਜਾਂਦਾ। ਇਹ ਤਾਂ ਨਹੀਂ ਗਾ ਕਿ ਜੇ ਆਪਾਂ ਹੁਣ ਪੰਚਾਇਤ ਨੇ ਤਾਂ ਦੇ- ਦੇਖਣਾ ਹੈ ਸਾਰਾ, ਤੇ ਪੰਚਾਇਤ ਦੀ ਗੱਲ ਪਈ ਜਾਂਦੇ ਆ, ਉਹ ਆਪਦਾ ਉਹ ਪੱਖ ਰੱਖਦੇ, ਸਾਡੇ ਕੋਲੇ ਆਉਂਦੇ, ਸਾਨੂੰ ਦੱਸਦੇ ਤੇ ਅਸੀਂ ਉਹਦਾ ਹੱਲ ਕਰ ਲੈਂਦੇ ਜੀ।
ਇਹਦੇ ਨਾਲ ਉਹ ਵਿਧਾਇਕ ਸਾਹਿਬ ਦਾ ਵੀ ਕਹਿੰਦੇ ਉਹਨਾਂ ਦੀ ਸ਼ਹਿ ਤੇ ਹੋ ਰਹੀ ਸਾਰਾ ਕੁਝ।
ਵਿਧਾਇਕ ਸਾਹਿਬ ਤਾਂ ਜੀ ਸਾਡੇ ਐਡੇ ਵਧੀਆ ਇਨਸਾਨ ਹੈ ਜੀ, ਹਰਦੀਪ ਸਿੰਘ ਡਿੰਪੀ ਢਿੱਲੋਂ, ਹਲਕਾ ਗਿੱਦੜਬਾਹਾ ਦੇ। ਜੋ ਇਹ ਜੋ ਅਸੀਂ ਮੰਗ ਮੰਗਦੇ ਆ ਉਹਨਾਂ ਤੋਂ, ਜਿਹੜੀ ਇਹ ਪਾਈਪਲਾਈਨ ਦੀ ਹੈ ਜਾਂ ਕੋਈ ਵੀ ਹੈ, ਉਹ ਸਾਨੂੰ ਕਹਿਣ ਨਹੀਂ ਦਿੰਦੇ, ਪਹਿਲਾਂ ਸਾਨੂੰ ਫੰਡ ਦੇ ਦਿੰਦੇ ਆ। ਪਿੰਡ ਦੇ ਵਿੱਚ ਅਸੀਂ ਇੰਨੇ ਪਾਈਪਲਾਈਨਾਂ ਪਾਤੀਆਂ ਜੀ, ਕਿਤੇ ਨਹੀਂ ਰੌਲਾ ਪਿਆ। ਸਿਰਫ ਸਿਰਫ ਇੱਥੇ ਇਹਨਾਂ ਨੇ ਉਲਝਾ ਪਾਇਆ ਸ਼ਰਾਰਤੀ ਅਨਸਰ ਰਾਜਨੀਤਿਕ ਬੰਦਿਆਂ ਕਰਕੇ ਜੀ।
ਇੱਥੋਂ ਜੇ ਪਾਣੀ ਤੁਸੀਂ ਉੱਥੇ ਚੈਂਬਰ 'ਚ ਪਾਉਣੀ ਹੋ, ਉੱਥੇ ਕੋਈ ਨੁਕਸਾਨ ਹੈਗਾ ਉਹਨਾਂ ਦੇ ਆਸੇ ਪਾਸੇ?
ਉਹਦਾ ਨੁਕਸਾਨ ਜੀ, ਪਹਿਲਾਂ ਅਸੀਂ ਗੱਲ ਇਹ ਦੋ ਕੁ ਮਹੀਨੇ ਹੋਈ ਸੀ ਵੀ ਪਾਈਪਲਾਈਨ ਜਾਂਦੀ ਹੈ ਜੀ ਪਿੱਸੀਆਂ ਦੇ ਰਾਹ, ਅਸੀਂ ਉਹਨਾਂ ਨੂੰ ਕਹਿਤਾ ਜੀ ਸੱਤ ਅੱਠ ਕਿੱਲੇ ਜਿੰਨੀ ਹੋਰ ਪਾਈਪਲਾਈਨ ਅਸੀਂ ਅੱਗੇ ਵਧਾ ਦਿਆਂਗੇ, ਤੁਹਾਡਾ ਕੋਈ ਨੁਕਸਾਨ ਨਹੀਂ ਹੋਣ ਦਿੰਦੇ। ਗੱਲ ਕਰ, ਉਹ ਤਾਂ ਗੱਲ ਹੀ ਨਹੀਂ ਕਰੀ ਜੀ ਉਹਨਾਂ ਨੇ।
ਜਿਹੜਾ ਉੱਥੇ ਛੱਪੜ ਹੈ, ਚੈਂਬਰ ਬਣਿਆ, ਉਹਦਾ ਪਾਣੀ ਫਿਰ ਬਾਹਰ ਨਿਕਾਸੀ ਨਿਕਲਦੇ?
ਉਹਦਾ ਬਾਹਰ ਜਾਂਦਾ ਜੀ ਖੇਤਾਂ 'ਚ ਪਾਣੀ, ਕੋਈ ਦਿੱਕਤ ਨਹੀਂ ਆਉਂਦੀ ਜੀ ਉਹਦੀ।
ਤੇ ਜਿਹੜਾ ਇੱਥੋਂ ਵਾਲਾ ਛੱਪੜ ਹੈ, ਇਹਦੀ ਹਜੇ ਤੱਕ ਕੋਈ ਨਿਕਾਸੀ?
ਇਹਦੀ ਕੋਈ ਨਿਕਾਸੀ ਨਹੀਂ, ਕਿਸੇ ਪਾਸੇ ਪਾਣੀ ਨਹੀਂ ਜੀ। ਅਧਿਕਾਰੀ ਇਹਨਾਂ ਤੋਂ ਪੁੱਛ ਲਓ, ਸਾਰਿਆਂ ਦੇ ਘਰ ਬੈਠੇ ਪਏ ਆ ਜੀ ਇੱਥੇ, ਚਾਰ ਚੁਫੇਰੇ ਪਾਣੀ ਇੱਥੇ ਘਰਾਂ 'ਚ ਵੜਦਾ।
ਤੇ ਇਹਦੇ ਵਿੱਚ ਤੁਸੀਂ ਹੁਣ ਕੀ ਮੰਗ ਕਰਦੇ ਹੋ ਵੀ ਇਹਦੀ ਜਿਹੜੀ ਛੱਪੜ ਦਾ ਹੱਲ ਹੋਵੇ, ਕਿਉਂਕਿ ਹੁਣ ਜਦੋਂ
ਇਹ ਸਾਡੀ ਤਾਂ ਪੰਚਾਇਤ ਦੀ ਵੀ ਤੇ ਇਹਨਾਂ ਦੀ ਵੀ ਮੰਗ ਇਹੀ ਹੈ ਵੀ ਸਾਡਾ ਇਹਦਾ ਨਿਕਾਸੀ ਹੋ ਜੇ ਕਿਸੇ ਪਾਸੇ।
ਤਾਂ ਤੁਸੀਂ ਕਹਿਣਾ ਵੀ ਤੁਹਾਡੇ ਪੰਚਾਇਤ ਵੱਲੋਂ ਜਾਂ ਕੋਈ ਅਜਿਹਾ ਉਹਨਾਂ ਦੀ ਨੁਕਸਾਨ ਕਰਨ ਦੀ ਕੋਈ ਮਨਸ਼ਾ ਨਹੀਂ ਸੀ?
ਦੇਖੋ ਜੀ, ਪੰਚਾਇਤਾਂ ਕਿਸੇ ਦੇ ਨਾ ਤਾਂ ਪਰਚੇ ਕਰਾਉਂਦੀਆਂ, ਨਾ ਕਿਸੇ ਦਾ ਨੁਕਸਾਨ ਕਰਦੀ ਹੈ। ਅਸੀਂ ਤਾਂ ਫਾਇਦੇ ਨੂੰ ਸਾਨੂੰ ਪਬਲਿਕ ਨੇ ਚੁਣਿਆ, ਅਸੀਂ ਤਾਂ ਪਿੰਡ ਦੀ ਦੇਖ ਰੇਖ ਤੇ ਕੰਮ ਕਰਨੇ ਆ ਜੀ। ਸਾਨੂੰ ਪਰਚੇ ਜਾਂ ਉਹਦੇ ਚ ਸਾਨੂੰ ਸਾਡਾ ਕੀ ਉਹਦੇ ਇਹਨਾਂ ਨੇ ਕੋਈ ਨੁਕਸਾਨ ਕਰਿਆ? ਉਹ ਤਾਂ ਕਾਰਨ ਉਹਨਾਂ ਨੇ ਗਾਲੀ ਗਲੋਚ ਕਰਿਆ ਤੇ ਉਹ ਅਫਸਰਾਂ ਨੇ ਉਹਨਾਂ ਤੇ ਕਾਰਵਾਈ ਕਰਾਤੀ। ਸਾਡਾ ਇਹਦੇ ਵਿੱਚ ਕੀ ਰੋਲ ਹੈ ਜੀ?
ਪਰਮਜੀਤ ਸਿੰਘ ਮੇਰਾ ਨਾਮ ਹੈ ਜੀ। ਇਹ ਮੱਧੋਂ ਛੱਪੜ ਪੈਂਦਾ ਹੀ ਸਾਨੂੰ ਇਹ।
ਅੱਛਾ ਜੀ।
ਆਂਢ ਗੁਆਂਢ ਅਸੀਂ ਸਾਰੇ ਜਿੰਨੇ ਘਰ ਹੈਗੇ ਇੱਥੇ ਰਹਿੰਦੇ, ਪੰਦਰਾਂ ਵੀਹ ਘਰ ਹੈ ਜੀ। ਸਾਨੂੰ ਇਹਦੀ ਬਹੁਤ ਜ਼ਿਆਦਾ ਸਮੱਸਿਆ ਹੈ। ਇਹ ਪਹਿਲਾਂ ਸਰਪੰਚ ਸਾਹਿਬ ਕੋਲ ਰਿਕੁਐਸਟ ਕੀਤੀ ਵੀ ਸਾਡੇ ਮੈਂਬਰ ਸਾਹਿਬ ਆ ਇੱਥੋਂ ਦੇ ਮੈਡਮ, ਉਹਨਾਂ ਨੂੰ ਕਿਹਾ, ਉਹ ਫਿਰ ਡੀ ਸੀ ਸਾਹਿਬ ਦੇ ਦਰਖਾਸਤ ਦਿੱਤੀ, ਉੱਥੋਂ ਦਰਖਾਸਤ ਐਸ ਡੀ ਐਮ ਸਾਹਿਬ ਕੋਲ ਆਈ, ਅੱਗੇ ਆਉਂਦੀ ਆਉਂਦੀ ਆ ਗਈ। ਫਿਰ ਕੱਲ੍ਹ ਅਧਿਕਾਰੀ ਆਏ ਸੀ ਪਰਸੋਂ, ਉਹ ਦੇਖ ਕੇ ਗਏ ਹੈ।
ਜੀ।
ਉਹਨਾਂ ਨੇ ਦੇਖਿਆ ਵੀ ਤੁਹਾਡੇ ਉਧਰ ਚੈਂਬਰ 'ਚ ਪਾਣੀ ਪਾਉਣ ਵਾਸਤੇ ਮਿਹਨਤੀ ਕਰਨੀ ਸੀ, ਉਹ ਆਂਹਦੇ ਅਸੀਂ ਪੈਣ ਨਹੀਂ ਦਿੰਦੇ। ਉਹ ਆਂਹਦੇ ਪਹਿਲਾਂ ਤੁਸੀਂ ਆਪਦਾ ਪੱਖ ਦੱਸ ਦਿਓ, ਤੁਹਾਡੀ ਸਮੱਸਿਆ ਦੱਸੋ ਕੀ ਹੈ, ਪਹਿਲਾਂ ਤੁਹਾਡੀ ਸਮੱਸਿਆ ਹੱਲ ਕਰਕੇ ਅਸੀਂ ਅੱਗੇ ਫੇਰ ਤੁਰਾਂਗੇ। ਉਹਨਾਂ ਨੇ ਕੋਈ ਸਮੱਸਿਆ ਨਹੀਂ ਦਿੱਤੀ, ਬਸ ਤੂੰ ਤੂੰ ਮੈਂ ਮੈਂ ਤੇ ਆ ਗਏ।
ਹੂੰ ਹੂੰ ਤੇ ਇੱਥੇ ਤੁਹਾਡਾ ਪਹਿਲਾਂ ਇਹਦਾ ਕੋਈ ਹੱਲ ਨਹੀਂ ਛੱਪੜ ਦਾ?
ਨਾ ਨਾ, ਬਿਲਕੁਲ ਕਿਤੇ ਵੀ ਨਹੀਂ ਜੀ ਹੱਲ ਇਹਦਾ ਕੋਈ ਨਿਕਾਸੀ ਬਿਲਕੁਲ। ਸਾਡੇ ਅੱਗੇ ਮੇਰੇ ਘਰ ਦਾ ਚਾਰ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ। ਪਹਿਲਾਂ ਵਾਲੀ ਪੰਚਾਇਤ ਨੂੰ ਵੀ ਪਤਾ ਹੈ, ਆਂਢ ਗੁਆਂਢ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਨੁਕਸਾਨ।
ਜਿੱਥੇ ਜਿੱਥੇ ਤੁਸੀਂ ਹੁਣ ਇਹਦਾ ਪ- ਪਾਣੀ ਤੁਸੀਂ ਕਹਿੰਦੇ ਵੀ ਉਸ ਦੂਜੇ ਛੱਪੜ 'ਚ ਪਏ- ਪਵੇ ਹਨਾ, ਤੇ ਉੱਥੇ ਜਦੋਂ ਇਹਦਾ ਪਾਣੀ ਜਾਂਦਾ ਤਾਂ ਕੀ ਆਸੇ-ਪਾਸੇ ਉਹ ਭਰਦਾ ਜਾਂ ਉਹਨਾਂ ਕੋਈ ਨੁਕਸਾਨ ਆ ਉਹਨਾਂ ਘਰਾਂ ਦਾ?
ਹਾਂਜੀ, ਕੁਛ ਨਹੀਂ ਹੁੰਦਾ ਜੀ, ਉਹ ਚੈਂਬਰ 'ਚ ਪਾਣੀ ਪੈਂਦਾ ਹੈ।
ਜੀ।
ਪਾਉਣਾ ਵੀ ਚੈਂਬਰ 'ਚ, ਛੱਪੜ 'ਚ ਪਾਣੀ ਨਹੀਂ ਪਾਉਣਾ। ਜਿਹੜਾ ਕਹਿੰਦੇ ਸਾਡੇ ਛੱਪੜ 'ਚ ਪਾਣੀ ਪਾਉਂਦੇ, ਉਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਛੱਪੜ 'ਚ ਪਾਣੀ ਨਹੀਂ ਪਾਉਂਦੇ।
ਠੀਕ ਹੈ। ਤੇ ਉੱਥੋਂ ਫਿਰ ਕਿੱਥੇ ਜਾਂਦਾ ਇਹ ਪਾਣੀ ਇਹ?
ਉਹ ਸਾਡੇ ਖੇਤ ਆ ਜੀ ਅੱਗੇ ਪਿਛਲੇ ਰਾਹ ਤੇ ਸਾਡੇ ਖੇਤ ਪੈਂਦੇ ਆ, ਸਾਡੇ ਖੇਤਾਂ 'ਚ ਅੱਗੇ ਜਾ ਕੇ ਪਾਣੀ ਨਿਕਲਦਾ।
ਜੀ। ਤੇ ਇਹ ਜਿਵੇਂ ਪੰਚਾਇਤ ਤੇ ਗੰਭੀਰ ਇਲਜ਼ਾਮ ਲਗਾਏ ਉਹਨਾਂ ਨੇ।
ਉਹ ਤਾਂ ਕੁਛ ਵੀ ਕਹਿ ਸਕਦੇ ਜੀ।
ਹੂੰ
ਕਹਿਣ ਨੂੰ ਕੀ ਹੈ, ਕਹਿ ਦੇਣਗੇ, ਕਹਿਣ 'ਚ ਕੀ ਲੱਗਦਾ।
ਠੀਕ।
ਨਾਂ ਜੀ ਸਤਵਿੰਦਰ ਸਿੰਘ ਹੈ ਵੈਸੇ ਤਾਂ, ਪੱਕਾ ਨਾਮ ਤੇ ਕੱਚਾ ਨਾਮ ਬਿੱਟੂ ਵਾਲੀਆ ਆਖਦੇ ਜੀ।
ਹੂੰ। ਠੀਕ ਹੈ, ਜਿਹੜਾ ਤੁਹਾਡੇ ਇਹ ਛੱਪੜ ਦਾ ਮਸਲਾ ਹੈ ਜੀ, ਇਹਦਾ ਕੋਈ ਪਾਣੀ ਬਾਹਰ ਜਾਂਦਾ ਨਹੀਂ ਗਾ ਜੀ?
ਇਹਦਾ ਪਾਣੀ ਕਿਸੇ ਪਾਸੇ ਨਿਕਾਸੀ ਹੀ ਨਹੀਂ ਜੀ।
ਹੂੰ।
ਅਸੀਂ ਤਾਂ ਡੀਸੀ ਸਾਹਿਬ ਦੇ ਦਰਖਾਸਤ ਦਿੱਤੀ ਸੀ ਪਾਣੀ ਦਾ ਕੋਈ ਹੱਲ ਕਰਿਆ ਜਾਵੇ ਸਾਡਾ ਜੀ।
ਹੂੰ। ਤੇ ਇਹਦੇ ਛੱਪੜ ਭਰਨ ਨਾਲ ਫਿਰ ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਇਹ ਪੂਰੀ ਪਰੇਸ਼ਾਨੀ ਹੈ ਜੀ, ਆਹ ਸਾਰੀ ਗਲੀ ਭਰ ਜਾਂਦੀ ਹੈ ਜੀ, ਘਰ ਪਾੜ ਗਿਆ ਤੁਹਾਡੇ ਸਾਹਮਣੇ ਹੀ ਹੈ ਸਰ।
ਅੱਛਾ। ਤੇ ਹੁਣ ਤਾਂ ਇੱਥੇ ਕਹਿੰਦੇ ਪਾਈਪਾਂ ਪੈ ਰਹੀਆਂ ਸੀ, ਇਹਦਾ ਕੋਈ ਮਾਮਲਾ ਜਿਹੜਾ ਥਾਣੇ ਤੱਕ ਪਹੁੰਚ ਗਿਆ ਹਨਾ?
ਹਾਂ, ਉਹ ਜੀ ਉਹ ਫਿਰ ਉਹ ਉਹ ਪੈਣ ਨਹੀਂ ਦਿੰਦੇ, ਡੱਗ 'ਚ ਪਾਣੀ ਨਹੀਂ ਪੈਣ ਦਿੰਦੇ ਛੱਪੜ ਦਾ ਜੀ, ਉਹੀ ਰੌਲਾ।
ਤੇ ਕੀ ਲੱਗਦਾ ਪਾਣੀ ਇਹਦਾ ਉੱਥੇ ਹੀ ਪਾਓ- ਪੈ ਕੇ ਹੱਲ ਹੋਊਗਾ ਕਿ ਹੋਰ ਵੀ ਹੱਲ ਹੋ ਸਕਦਾ ਇਹਦਾ ਬਾਹਰ ਕੱਢਣ ਵਾਸਤੇ?
ਇਹ ਤਾਂ ਹੁਣ ਪ੍ਰਸ਼ਾਸਨ ਹੀ ਦੇਖ ਸਕਦਾ ਜੀ, ਅਸੀਂ ਤਾਂ ਸਾਰਾ ਉੱਥੇ ਦਰਖਾਸਤ ਦਿੱਤੀ ਵੀ ਕਿਸੇ ਪਾਸੇ ਕੱਢ ਦਿਓ ਸਾਡਾ, ਪਰ ਇਹ ਨਜ਼- ਨਜ਼ਦੀਕ ਆ, ਉਹ ਆਂਦੇ ਵੀ ਇਹ ਸਹੀ ਹੈ ਪ੍ਰਸ਼ਾਸਨਾਂ ਦਾ, ਇਹ ਪੈਣ ਨਹੀਂ ਦਿੰਦੇ ਜੀ।
ਤੁਸੀਂ ਕਹਿੰਦੇ ਹੋ ਵੀ ਪਾਣੀ ਨਿਕਲੇ ਇੱਥੋਂ ਜਿਵੇਂ ਮਰਜ਼ੀ।
ਹਾਂ, ਜਿਵੇਂ ਮਰਜ਼ੀ ਨਿਕਲੇ, ਅਸੀਂ ਤਾਂ ਨੇ ਜਿਵੇਂ ਮਰਜ਼ੀ ਕੱਢ ਦਿਓ ਜੀ, ਵੀ ਸਾਨੂੰ ਚੱਲ ਨੁਕਸਾਨ ਨਾ ਹੋਵੇ ਜੀ।
ਠੀਕ ਹੈ। ਹਾਂ, ਤੇ ਜਿਹੜਾ ਉਹ ਮਾਮਲਾ ਜੇ ਸੀਗਾ ਥਾਣੇ ਤੱਕ ਪਹੁੰਚਿਆ, ਉਹ ਕਹਿੰਦੇ ਆ ਕਿ ਪੰਚਾਇਤ ਧੱਕੇ ਕਰ ਰਹੀ ਹੈ, ਸਾਡਾ ਤਾਂ ਪਹਿਲਾਂ ਹੀ ਜਿਹੜਾ ਡੁੱਬਿਆ ਰਹਿੰਦਾ ਛੱਪੜ।
ਨਹੀਂ ਜੀ, ਉਹ ਤਾਂ ਨਾ ਅਸੀਂ ਵੇਖਣ ਹੀ ਗਏ ਸੀ, ਨਾਲ ਮੁਲਾਜ਼ਮ ਬੰਦੇ ਸੀਗੇ ਜੀ, ਤੇ ਉਹ ਜਦੋਂ ਉੱਥੇ ਦੇਖਣ ਗਏ ਤੇ ਉਹ ਗਲ ਪੈ ਗਿਆ ਜੀ ਸਰਪੰਚ ਸਾਹਿਬ ਦੇ।
ਹੂੰ। ਹੂੰ।
ਵਾਹਵਾ ਮੰਦਾ ਚੰਗਾ ਬੋਲਿਆ ਸਰਪੰਚ ਸਾਹਿਬ ਨੂੰ, ਨਾਲ ਮੁਲਾਜ਼ਮ ਹੀ ਸੀਗੇ ਜੀ, ਉਹਨਾਂ ਨੂੰ ਪੁੱਛਿਆ ਜਾਵੇ ਭਾਵੇਂ, ਤੇ ਵਾਹਵਾ ਮੰਦਾ ਚੰਗਾ ਬੋਲਿਆ।
ਠੀਕ ਹੈ।
ਫਿਰ ਅਗਲੇ ਨੂੰ ਜੀ ਤੁਹਾਨੂੰ ਪਤਾ ਜੀ ਮਾੜਾ ਮੋਟਾ ਹਰਖ ਆ ਜਾਂਦਾ ਜੇ ਕੋਈ ਗਲਤ ਬੋਲੂਗਾ ਤਾਂ।